ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਲੋ ਵੀ ਦੋਸਤੋ, ਮਿਤੀ 12 ਮਾਰਚ 2024 ਨੂੰ ਪਿੰਡ ਪੰਨਵਾਂ, ਜ਼ਿਲ੍ਹਾ ਸੰਗਰੂਰ ਦੇ ਵਿੱਚ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ, ਜਿਹਦਾ ਪਹਿਲਾ ਇਨਾਮ ਹੋਵੇਗਾ 2.5 ਲੱਖ ਤੇ ਸੈਕੰਡ ਪ੍ਰਾਈਜ਼ ਹੋਵੇਗਾ 2 ਲੱਖ ਤੇ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਹੋਣਗੇ। ਸੋ ਦੋਸਤੋ, ਇਸ ਟੂਰਨਾਮੈਂਟ ਉੱਤੇ ਜਤਿੰਦਰ ਜੌਹਲ ਅਮਰੀਕਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਕਬੱਡੀ ਕੋਚ ਜੱਗਾ ਜੰਡੀਆਂ ਦਾ ਨਵੇਂ 855 ਟਰੈਕਟਰ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ ਤੇ ਕੁਲਜੀਤ ਸਰਪੰਚ ਪੰਨਵਾਂ ਤੇ ਦਲਜੀਤ ਘੁਮਾਣ ਵੱਲੋਂ ਖੁੱਲ੍ਹੇ ਸੱਦੇ ਨੇਗੇ। ਸੋ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਜਿਹੜੇ ਚੋਟੀ ਦੇ ਸੁਪਰਸਟਾਰ ਪਲੇਅਰ ਖੇਡਦੇ ਨੇ, ਉਹ ਸਾਰੇ ਪਹੁੰਚ ਰਹੇ ਨੇ ਮਿਤੀ 12 ਮਾਰਚ 2024 ਨੂੰ ਪਿੰਡ ਪੰਨਵਾਂ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਤੇ ਨਾਲ ਹੀ ਦੋਸਤੋ, ਇਸ ਟੂਰਨਾਮੈਂਟ ਉੱਤੇ ਆਪਣੀ ਮਾਂ ਖੇਡ ਕਬੱਡੀ ਦੇ ਸੁਪਰਸਟਾਰ ਪਲੇਅਰ ਗੁਰਪ੍ਰੀਤ ਜੰਗੀਆਣੀ ਦਾ ਵੀ ਬੁਲਟ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਸੋ ਦੋਸਤੋ, ਆਪਣੇ ਇਸ YouTube channel ਵੱਲੋਂ ਇਹਨਾਂ ਦੋਨਾਂ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਦੋਸਤੋ, ਇਦਾਂ ਦੀ ਹੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਦੇ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਹਰੇਕ ਕਬੱਡੀ ਕੱਪ ਦੀ ਅਪਡੇਟ ਮਿਲ ਜਾਇਆ ਕਰੇ ਸਾਰਿਆਂ ਨਾਲੋਂ ਪਹਿਲਾਂ।